ਸਾਥੀਓ, ਅੱਜ ਜਿਹੜਾ ਆਪਣੇ DPIoffice mohali DPI ਦਫ਼ਤਰ ਅੱਗੇ ਜਿਹੜਾ ਆਪਣੀਆਂ ਹੱਕੀ ਮੰਗਾਂ ਵਾਸਤੇ ਧਰਨਾ ਰੱਖਿਆ ਗਿਆ ਸੀ ਤੇ ਕਮੇਟੀ ਵੱਲੋਂ ਜਿਹੜੀਆਂ ਭੈਣਾਂ ਦੇ ਰਹਿਣ ਦਾ ਤੇ ਜਿਹੜਾ ਪ੍ਰਬੰਧ ਕੀਤਾ ਗਿਆ। ਜਿਹੜੇ ਸਾਥੀ ਘਰੇ ਬੈਠੇ ਨੇ, ਜਿਹੜੇ ਕਹਿੰਦੇ ਨੇ ਵੀ ਅਰੇਂਜਮੈਂਟ ਨਹੀਂ ਹੁੰਦਾ ਵਧੀਆ, ਤੇ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਜਿਹੜਾ ਇਹ ਕਮੇਟੀ ਵੱਲੋਂ ਭੈਣਾਂ ਦੇ ਸੌਣ ਦਾ ਜਿਹੜਾ ਅਰੇਂਜਮੈਂਟ ਕੀਤਾ ਗਿਆ। ਦੇਖੋ, ਜਦੋਂ ਵੀ ਆਪਾਂ ਚਾਹੇ ਇੱਕ ਪਰਿਵਾਰ ਚਲਾਉਂਦੇ ਹਾਂ, ਚਾਹੇ ਇੱਕ ਸਰਕਾਰ ਚਲਾਉਂਦੇ ਹਾਂ, ਉਹਦੇ ਵਿੱਚ ਕਦੇ ਵੀ ਇੱਕ ਬੰਦਾ ਅਰੇਂਜਮੈਂਟ ਜਾਂ ਪ੍ਰਬੰਧ ਨਹੀਂ ਕਰ ਸਕਦਾ। ਸਾਰੇ ਸਾਥੀਆਂ ਨੂੰ ਕੀ ਹੈ, ਮਿਲ ਕੇ ਆਪਣਾ ਸਹਿਯੋਗ ਦੇਣਾ ਹੁੰਦਾ ਹੈ, ਕੋਈ ਕਿਸੇ ਚੀਜ਼ ਪੱਖੋਂ, ਕੋਈ ਤਨ ਮਨ ਧਨ ਤੋਂ, ਹੈ ਨਾ। ਉੱਧਰ ਭਰਾਵਾਂ ਦੇ ਸੌਣ ਦਾ ਵੱਖਰਾ ਅਤੇ ਇਹ ਜਿਹੜੇ ਭਰਾ ਬੈਠੇ ਨੇ ਆਪਣੀ ਰਾਤ ਨੂੰ ਸੇਫਟੀ ਅਤੇ ਸਿਕਿਉਰਿਟੀ ਵਾਸਤੇ, ਅਤੇ ਬਹੁਤ ਵਧੀਆ ਜਿਵੇਂ ਭੈਣਾਂ ਦਾ ਅਲੱਗ ਤੋਂ ਪ੍ਰਬੰਧ ਕੀਤਾ ਹੋਇਆ ਸੌਣ ਦਾ, ਖਾਣ ਪੀਣ ਦਾ ਵਧੀਆ। ਅਤੇ ਅਸੀਂ ਜਿਹੜੀਆਂ ਮੇਰੀਆਂ ਭੈਣਾਂ ਵੀ ਬੈਠੀਆਂ ਨੇ ਅਤੇ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭੈਣੇ, ਵੀ ਅੱਜ ਤੁਸੀਂ ਇੱਥੇ DPIoffice mohali ਘਿਰਾਵ ਕੀਤਾ ਅਤੇ ਇੱਥੇ ਤੁਹਾਡਾ ਅਰੇਂਜਮੈਂਟ ਜਿਹੜਾ ਉਹਦੇ ਬਾਰੇ ਥੋੜ੍ਹਾ ਦੱਸੋ।
ਅਰੇਂਜਮੈਂਟ ਬਿਲਕੁਲ ਵਧੀਆ ਹੈਗਾ, ਕੋਈ ਪ੍ਰੋਬਲਮ ਨਹੀਂ ਹੈ ਕਿ ਸਰਦੀ ਦੀ ਪ੍ਰੋਬਲਮ ਹੈ ਜਾਂ ਕੁਛ ਵੀ ਹੈ, ਕੋਈ ਲਾਈਟ ਦਾ ਕੋਈ ਦਿੱਕਤ ਹੈ। ਕੈਮਰੇ ਲੱਗੇ ਹੋਏ ਨੇ, ਇਹੋ ਜਿਹੀ ਕੋਈ ਟੈਨਸ਼ਨ ਵੀ ਨਹੀਂ ਹੈ। ਕੌਂਸਟੇਬਲਸ ਵੀ ਨੇ ਔਰ ਜੋ ਆਪਣੇ ਕਮੇਟੀ ਮੈਂਬਰ ਨੇ, ਉਹ ਵੀ ਔਨ ਡਿਊਟੀ ਨੇ ਕਿ ਧਿਆਨ ਰੱਖਿਆ ਜਾ ਰਿਹਾ ਪੂਰਾ। ਰੋਟੀ ਪਾਣੀ ਵਧੀਆ, ਬਸ ਕਮੀ ਤੁਹਾਡੀ ਹੈ। ਜੇ ਤੁਸੀਂ ਵੀ ਇੱਥੇ ਆ ਜਾਓ ਤਾਂ ਸਭ ਦੀ ਵੀ ਹੈਲਪ ਹੋਊਗੀ ਇੱਕ ਹਿਸਾਬ ਦੀ, ਹੈ ਨਾ, ਇਕੱਠੇ ਜੁਆਇਨਿੰਗ ਲਵਾਂਗੇ, ਕਿਉਂਕਿ ਇਕੱਠ ਹੀ ਹੁੰਦਾ ਹੈਗਾ ਜੋ ਇੱਕ ਸਰਕਾਰ ਨੂੰ ਹਿਲਾ ਸਕਦਾ। ਅਤੇ ਰਿਕੁਐਸਟ ਤੁਹਾਨੂੰ, ਅਗਰ ਤੁਸੀਂ ਸਕਦੇ ਹੋ ਤਾਂ ਜ਼ਰੂਰ ਆਓ। ਆ ਸਕਣ ਵਾਲੀ ਗੱਲ ਨਹੀਂ, ਆਉਣਾ ਚਾਹੀਦਾ ਤੁਹਾਨੂੰ, ਤੁਹਾਡੇ ਹੱਕ ਨੇ ਇਹ।
ਅਤੇ ਸਾਥੀਓ, ਭੈਣਾਂ ਦੀ ਜਿਹੜੀ ਸਿਕਿਉਰਿਟੀ ਹੈ ਅਤੇ ਸੇਫਟੀ ਹੈ, ਉਹਦੇ ਵਾਸਤੇ ਪੂਰਾ ਧਿਆਨ ਰੱਖਿਆ ਜਾ ਰਿਹਾ। ਉਹਨਾਂ ਦੇ ਨੂੰ ਕੋਈ ਵੀ ਕਮੀ ਨਾ ਆਵੇ, ਉਹਦੇ ਵਾਸਤੇ ਦੋ ਭਰਾਵਾਂ ਦੀਆਂ ਯਾਨੀ ਕਿ ਟਾਈਮ ਬੰਦੀ ਡਿਊਟੀ ਲਾਈ ਗਈ ਹੈ। ਅਤੇ ਇੱਕ ਯਾਨੀ ਕਿ ਅਪੀਲ ਹੈ ਸਾਰੀ ਘਰੇ ਬੈਠੀਆਂ ਭੈਣਾਂ ਨੂੰ ਮੇਰਿਆਂ ਨੂੰ, ਕਿਉਂਕਿ ਦੇਖੋ, ਕੋਈ ਵੀ ਜਦੋਂ ਤਖਤਾ ਪਲਟਿਆ ਜਾਂਦਾ, ਜੇ ਹਿਲਦਾ ਹੈ ਨਾ, ਜਦੋਂ ਨਾਵ ਨੂੰ ਆਪਾਂ ਕਮਜ਼ੋਰ ਕਰਨੀ ਹੁੰਦੀ ਹੈ, ਉਹ ਕੌਣ ਕਰਦਾ? ਸਿਰਫ ਔਰਤ ਵਰਗ। ਅਤੇ ਸਭ ਤੋਂ ਵੱਡੀ ਜਿਹੜੀ ਤਾਕਤ ਹੈ ਔਰਤ ਵਰਗ ਹੈ। ਤਾਂ ਸਾਰੀਆਂ ਮੇਰੀਆਂ ਭੈਣਾਂ ਨੂੰ ਮੈਂ ਰਿਕੁਐਸਟ ਕਰਦੀ ਹਾਂ ਵੀ ਕੱਲ੍ਹ ਸਵੇਰੇ DPIoffice mohali ਜੋ ਆਪਣੀਆਂ ਹੱਕੀ ਮੰਗਾਂ ਕਰਕੇ ਆਪਾਂ ਇੱਥੇ ਬੈਠੇ ਹਾਂ, ਤਾਂ ਵੱਧ ਤੋਂ ਵੱਧ ਜਿਹੜੇ ਸਾਥੀ ਆ ਉਹ ਆਪਣੀ ਧਰਨੇ 'ਤੇ ਪਹੁੰਚ ਕੇ ਆਪਣਾ ਜਿਹੜਾ ਇੱਕ ਰੁਜ਼ਗਾਰ ਹੈ ਉਹਨੂੰ ਆਪਾਂ ਪ੍ਰਾਪਤ ਕਰੀਏ। ਅਤੇ ਜਿਹੜੇ ਭਰਾ ਅਜੇ ਤੱਕ ਇਸ ਮੌਕੇ ਵਿੱਚ ਆਪਣੀ ਸ਼ਮੂਲੀਅਤ ਨਹੀਂ ਦੇ ਸਕੇ, ਉਹ ਇੱਕ ਆਖਰੀ ਪੜਾਅ 'ਤੇ ਜਿਹੜੀ ਭਰਤੀ ਰੁਕੀ ਹੈ, ਤੁਹਾਡੇ ਸਾਥ ਸਦਕਾ ਕੀ ਪਤਾ ਉਹ ਆਖਰੀ ਪੜਾਅ ਹਮੇਸ਼ਾ ਲਈ ਆਖਰੀ ਬਣ ਕੇ ਰਹਿ ਜਾਵੇ। ਅਤੇ ਤੁਹਾਡੇ ਸਾਥ ਦੀ ਜ਼ਰੂਰਤ ਨੂੰ ਮਹਿਸੂਸ ਕਰਦੇ ਹੋਏ ਤੁਸੀਂ ਸਾਰੇ ਇਸ ਧਰਨੇ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਦੇਖੋ।
ਮਨ ਤੇ ਧਨ ਦਾ ਸਭ ਤੋਂ ਵੱਡਾ ਯੋਗਦਾਨ ਮੰਨਿਆ ਜਾਂਦਾ, ਬਟ ਅੱਜ ਜ਼ਰੂਰਤ ਕੀ ਹੈ? ਧਨ ਦੀ, ਵੀ ਜਿੰਨੇ ਜ਼ਿਆਦਾ ਸਾਥੀ ਹੋਣਗੇ ਉਨੇ ਹੀ ਜਲਦੀ, ਕਿਉਂਕਿ ਦੇਖੋ ਜਿੰਨੀ ਵੋਟ ਬੈਂਕ ਦੇਖਦੇ ਹੁੰਦੇ ਨਾ ਸਰਕਾਰਾਂ, ਤੇ ਵੋਟ ਬੈਂਕ ਨੂੰ ਲੈ ਕੇ ਕੀ ਹੈ ਵੀ ਬਹੁਤ ਵੱਡਾ ਜਿਹੜਾ ਉਹ ਕੀ ਹੈ ਸਟਰੋਂਗ ਪਾਵਰ ਹੁੰਦੀ ਹੈ। ਤਾਂ ਜਿੰਨੇ ਵੱਧ ਤੋਂ ਵੱਧ ਸਾਥੀ ਹੋਣਗੇ, ਕੁਝ ਕੁ ਘੰਟਿਆਂ ਕੀ, ਮੈਂ ਕਹਾਂ ਕੁਝ ਕੁ ਪਲਾਂ ਦੀ ਗੱਲ ਹੈ। ਜਿਹੜੇ ਕਹਿੰਦੇ ਹੁੰਦੇ ਨਾ 3 ਲੱਗਣਗੇ ਜਾਂ 4 ਘੰਟੇ ਜਾਂ 5 ਦਿਨ ਜਾਂ ਹਫ਼ਤਾ ਲੱਗੂਗਾ, ਉਹ ਕੰਮ ਤੁਹਾਡਾ ਘੰਟਿਆਂ ਦੇ ਵਿੱਚ ਪੂਰਾ ਹੋਣਾ। ਤਾਂ ਸਾਥੀਓ ਪਲੀਜ਼ ਕੱਲ੍ਹ ਵੱਧ ਤੋਂ ਵੱਧ ਜਿਹੜੇ ਸਾਥੀ ਹੈ, ਭੈਣਾਂ ਨੇ, 5 ਦਿਨ ਵਾਸਤੇ ਆਪਣੇ ਨੂੰ, ਹੋ ਸਕਦਾ ਮੈਂ 5 ਦਿਨ ਬਹੁਤ ਜ਼ਿਆਦਾ ਕਹਿ ਰਹੀ ਹਾਂ, 5 ਘੰਟੇ ਵੀ ਨਾ ਲੱਗਣ, ਤਾਂ ਵੱਧ ਤੋਂ ਵੱਧ ਸਾਥੀ ਧਰਨੇ ਦੀ ਜਗ੍ਹਾ 'ਤੇ ਪਹੁੰਚ ਕੇ ਸਾਥ ਦਿਓ। ਧੰਨਵਾਦ ਜੀ।